ਹਾਲਾਤ ਤਾਂ ਦੇਖੋ, ਤੁਸੀਂ ਦੇਖਦੇ ਪਏ ਹੋ ਕਿ ਬਹੁਤ ਨਾਜ਼ੁਕ ਹਾਲਾਤ ਨੇ ਤੇ ਬੜੇ ਨੁਕਸਾਨ ਬਹੁਤ ਹੋ ਚੁੱਕਾ ਹੈ। ਤੇ ਹੁਣ ਇਹ ਆ ਕਿ ਪੰਜਾਬੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਵੱਸਦਾ, ਉਹਦਾ ਦਿਲ ਪੰਜਾਬ 'ਚ ਹੀ ਹੈ। ਸੋ ਯੂਕੇ ਯੂਰਪ ਦੀਆਂ ਸੰਗਤਾਂ ਨੇ ਸੇਵਾ ਭੇਜੀ ਹੈ ਸੰਗਤ ਏਡ ਯੂਕੇ ਦੇ ਜ਼ਰੀਏ। ਅਸੀਂ ਉਹ ਸੇਵਾ ਲੈ ਕੇ ਪਿਛਲੇ ਅਹ, ਕਈ ਦਿਨਾਂ ਤੋਂ ਵੰਡਦੇ ਆ ਰਹੇ ਹਾਂ। ਹੁਣ ਵੀ ਸੇਵਾ ਲੈ ਕੇ ਆਏ ਹਾਂ ਗੱਡੀ, ਰਾਸ਼ਨ ਹੈ, ਸੁੱਕਾ ਰਾਸ਼ਨ, ਪਾਣੀ ਤੇ ਹੋਰ ਕੋਈ ਰਸ ਬਿਸਕੁਟ ਵਗੈਰਾ, ਮਤਲਬ ਜਿਹਦੇ ਨਾਲ ਕੋਈ ਪਰਿਵਾਰ ਦਾ ਦੋ ਚਾਰ ਦਿਨ ਦਾ ਗੁਜ਼ਾਰਾ ਹੋ ਸਕੇ, ਤਾਂ ਕਿ ਜਦੋਂ ਤੱਕ ਇਹ ਪਾਣੀ ਨਹੀਂ ਉਤਰਦਾ, ਜਦੋਂ ਤੱਕ ਲਾਂਘਾ ਸਹੀ ਨਹੀਂ ਹੁੰਦਾ, ਘੱਟੋ ਘੱਟ ਭੁੱਖੇ ਤਾਂ ਨਾ, ਹਨਾ। ਜੇ ਪੰਜਾਬੀ ਕਿਤੇ ਬੈਠਾ ਭੁੱਖਾ ਵਾ ਤੇ ਮੈਨੂੰ ਲੱਗਦਾ ਫਿਰ ਇਹ ਲਾਹਨਤ ਆ ਸਾਡੇ ਸਾਰਿਆਂ ਵਾਸਤੇ। ਸੋ ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਆਪ ਪਾਣੀ 'ਚ ਫਸੇ ਵੀ, ਹੁਣ ਕਈ ਵਾਰੀ ਅਸੀਂ ਜਾਂਦੇ ਆ ਨਾ, ਉਹ ਸਾਨੂੰ ਕਹਿੰਦੇ ਚਾਹ ਪੀ ਕੇ ਜਾਓ ਜੀ, ਚਾਹ ਜ਼ਰੂਰ ਪੀ ਕੇ ਜਾਣੀ ਹੈ। ਮਤਲਬ ਪੂਰਾ ਜ਼ੋਰ ਲਾਉਂਦੇ ਨੇ, ਆਪ ਮੁਸੀਬਤ 'ਚ ਵੀ ਨੇ। ਇਹ ਗੁਰੂ ਦੀ ਕਿਰਪਾ ਹੈ। ਹੁਣੇ ਵੀ ਮੈਂ ਇੱਥੇ ਕਿਸਾਨ ਵੀਰ ਮੇਰੇ ਲਾਗੇ ਖੜੋਤਾ ਸੀ, ਕਹਿੰਦਾ ਸੀ ਹੁਣ ਬਹੁਤਾ ਸੋਚ ਕੇ ਕੀ ਕਰ ਲੈਣਾ, ਸੱਤਰ ਪਝੱਤਰ ਹਜ਼ਾਰ ਦਾ ਕਿੱਲੇ ਦਾ ਨੁਕਸਾਨ ਹੋ ਗਿਆ, ਚਲੋ ਆਪੇ ਬਾਬਾ ਹੋਰ ਦੇ ਦੂਗਾ। ਇਹ ਜਿਹੜੀ ਚੜ੍ਹਦੀ ਕਲਾ ਹੈ ਨਾ ਜੀ, ਬਸ ਇਹੀ ਪੰਜਾਬ ਦੀ ਜਿਹੜੀ ਇਹ ਇਹ ਹੌਸਲੇ ਬੁਲੰਦ ਨੇ। ਇਹ ਮਾਛੀਵਾੜੇ ਨੇ ਵੀ ਹੌਸਲੇ ਨਹੀਂ ਸੀ ਡੋਲਣ ਦਿੱਤੇ, ਇਹ ਚਮਕੌਰ ਦੀ ਗੜ੍ਹੀ ਨੇ ਵੀ ਨਹੀਂ ਸੀ ਹੌਸਲੇ ਡੋਲਣ ਦਿੱਤੇ। ਤੇ ਉਹ ਹੌਸਲੇ ਜਿਹੜੇ ਨੇ ਸਦਾ ਬੁਲੰਦ ਰਹਿਣੇ ਨੇ। ਉਹ ਨੀਹਾਂ ਦੇ ਵਿੱਚ ਚਿਣੇ ਹੋਏ ਲਾਲ ਜਿਹੜੇ ਨੇ ਨਾ, ਉਹ ਸਾਨੂੰ ਕਦੀ ਸਾਡਾ ਮੋਢਾ ਨਹੀਂ ਲੱਗਣ ਦਿੰਦੇ। ਬਸ ਇਹੀ ਸਾਡੀ ਭਾਵਨਾ ਆ ਤੇ ਇਹ ਭਾਵਨਾ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਪੰਜਾਬੀ ਵਸਿਆ, ਉਹਦੀ ਭਾਵਨਾ ਇਹੀ ਹੈ ਕਿ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਪੰਜਾਬ ਕੇਸਰੀ ਵਾਲਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਰੀ ਟੀਮ ਦਾ, ਇਹਨਾਂ ਦੇ ਐਡੀਟਰ ਸਾਹਿਬ ਤੋਂ ਲੈ ਕੇ ਹੁਣ ਵੀਰ ਵੇਖੋ ਅੱਗੇ ਖੇਤਾਂ 'ਚੋਂ ਵੀ ਹੋ ਕੇ ਆਏ ਨੇ, ਇੱਥੇ ਵੀ ਸਾਡੇ ਨਾਲ ਖੜੇ ਨੇ। ਸੋ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ ਕਿ ਆਪਾਂ ਸਾਰੇ ਰਲ ਕੇ ਪੰਜਾਬ ਦੀ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਹੈ। ਤੇ ਇੱਕ ਹੋਰ ਗੱਲ, ਜਿਹਦੇ 'ਚ ਬੇਅਦਬੀਆਂ ਦੇ ਉੱਤੇ ਜਿਹੜਾ ਕਾਨੂੰਨ ਬਣਦਾ ਪਿਆ, ਇਹ ਟਾਵਰ ਮੋਰਚੇ ਤੋਂ ਸਿੰਘ ਆਏ ਬੈਠੇ ਨੇ, ਭਾਈ ਗੁਰਦੀਪ ਸਿੰਘ ਭੁੱਲਰ ਸਾਹਿਬ, ਭਾਈ ਜਸਵਿੰਦਰ ਸਿੰਘ ਜੀ, ਇਹ ਸਾਰੇ ਰੰਮੀ ਸਹਿਗਲ। ਵੇਖੋ ਕਿੱਥੇ ਪਾਤੜਾਂ ਹੈ ਤੇ ਕਿੱਥੇ ਡੇਰਾ ਬਾਬਾ ਨਾਨਕ ਹੈ। ਸੋ ਉੱਥੋਂ ਸਮਾਣੇ ਤੋਂ ਇਹ ਸਿੰਘ ਜਿਹੜੇ ਨੇ ਅੱਜ ਆਏ ਨੇ, ਕਹਿੰਦੇ ਵੀ ਅਸੀਂ ਸੇਵਾ ਕਰਨੀ ਹੈ ਇੱਥੇ। ਸੋ ਇਹ ਵੀ ਸਾਡੇ ਨਾਲ ਸੰਗਤ ਏਡ ਯੂਕੇ ਦੇ ਨਾਲ ਰਲ ਕੇ ਇਹ ਸੇਵਾ ਕਰਦੇ ਪਏ ਆ। ਆਪਾਂ ਸਾਰੇ ਹੀ, ਕਿਉਂਕਿ ਗੁਰਾਂ ਦੇ ਨਾਂ ਤੇ ਜਿਉਂਦਾ ਇਹ ਪੰਜਾਬ ਜਿਹੜਾ, ਇਹਨੂੰ ਕੋਈ ਬਰਬਾਦ ਨਹੀਂ ਕਰ ਸਕਦਾ। ਗੁਰੂ ਸਾਹਿਬ ਕਿਰਪਾ ਕਰਨਗੇ। ਇਹ ਜਿਹੜਾ ਔਖਾ ਸਮਾਂ ਆਇਆ, ਇਹ ਵੀ ਸੱਚੇ ਪਾਤਸ਼ਾਹ ਨੇ ਆਪ ਹੀ ਲੰਘਾਉਣਾ ਹੈ ਜੀ। ਧੰਨਵਾਦ ਜੀ।
ਪਿੰਡ ਆਲੇ ਚੱਕ ਤੋਂ ਜੀ। ਜਿੱਦਾਂ ਫਲੱਡ ਵਾਲਿਆਂ ਦਾ ਹੜ੍ਹ ਆਇਆ ਸੀ, ਉਹਨਾਂ ਦੀ ਸੇਵਾ ਹੋ ਰਹੀ ਆ ਤੇ ਆਰਮੀ ਕੈਂਪ ਜਿਹੜਾ ਉਹ ਵੀ ਸਾਡੇ ਕੋਲ ਇੱਥੇ ਹੀ ਸੀ, ਸਾਡੇ ਫੌਜੀ ਭਾਈਆਂ ਨੇ ਕੀਤੀ ਆ। ਉਹ ਚ- ਵੱਡੇ ਪੱਧਰ ਤੇ ਆਪ ਹੀ ਲੱਗੇ ਨੇ, ਪੂੜੀਆਂ ਅਹ, ਬਣਾ ਰਹੇ ਨੇ, ਜਿਹੜਾ ਪ੍ਰਸ਼ਾਦ ਆ, ਸਬਜ਼ੀ ਆ, ਇਹ ਸੇਵਾ ਕਰਦੇ ਪਏ ਨੇ। ਤੇ ਜਿਹੜੀ ਵੱਡੇ ਪੱਧਰ ਤੇ ਜਿਹੜੀ ਸੇਵਾ ਬਾਹਰੋਂ ਵੀ ਆ ਰਹੀ ਹੈ ਇਲਾਕੇ ਵੱਲੋਂ, ਲਾਗਲੇ ਪਿੰਡਾਂ ਵੱਲੋਂ, ਪਿੰਡ ਦੀ ਸੰਗਤ ਵੱਲੋਂ ਵੱਡੇ ਪੱਧਰ ਤੇ ਸੇਵਾ ਹੁੰਦੀ ਹੈ। ਤੇ ਸੇ- ਜਿੱਦਾਂ ਸੇਵਾ ਹੁੰਦੀ ਆ, ਉਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਨੌਜਵਾਨ ਨੇ, ਇੱਕ ਸਾਡਾ ਫੌਜੀ ਵੀਰ ਅਹ, ਗੁਰਪ੍ਰੀਤ ਸਿੰਘ, ਉਹ ਆਪਣੇ ਪੱਧਰ ਤੇ ਜਿੱਥੇ ਉਹ ਪਤਾ ਲੱਗ ਜਾਂਦਾ ਵੀ ਜਿਹੜੇ ਪਿੰਡ 'ਚ ਲੋੜ ਆ, ਉੱਥੇ ਫਿਰ ਰਾਸ਼ਨ ਪਹੁੰਚਾ ਦਿੱਤਾ ਜਾਂਦਾ। ਅੱਜ ਵੀ ਵੱਡੇ ਪੱਧਰ ਤੋਂ ਸਵੇਰ ਤੋਂ ਹੀ ਪਹਿਲਾਂ ਪਕੌੜਿਆਂ ਦਾ ਲੰਗਰ ਲੱਗਾ ਸੀ, ਫਿਰ ਪਿੰਡ ਵੱਲੋਂ ਹੀ ਕ- ਕੜੀ ਚੌਲ ਦਾ ਲੱਗ ਗਿਆ, ਹੁਣ ਇੱਥੇ ਲੱਗ ਗਿਆ ਜੀ ਪੂੜੀਆਂ, ਛੋਲੇ ਤੇ ਸਬਜ਼ੀ ਤੇ ਪ੍ਰਸ਼ਾਦ। ਕੋਈ ਰੋਕ ਟੋਕ ਨਹੀਂ, ਜਿਹੜਾ ਮਰਜ਼ੀ ਛਕੇ ਜੀ। ਇਹ ਬਾਬਾ ਸ਼੍ਰੀ ਚੰਦ ਜੀ ਉਹਨਾਂ ਦੀ ਖੁਸ਼ੀ ਵਿੱਚ ਜਿੱਥੇ ਮੱਛਿਆ ਦੇ ਲੰਗਰ ਲੱਗਦਾ ਹੈ, ਉੱਥੇ ਅੱਜ ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਨਗਰ ਵੱਲੋਂ ਇੱਥੇ ਵੀ ਵੱਡੇ ਪੱਧਰ ਤੇ ਜਿਹੜਾ ਉਹ ਲੰਗਰ ਲਗਾਇਆ ਗਿਆ। ਤੇ ਇਹ ਸਾਡੇ ਸਵਾਲ ਕਰੋ ਤੇ।
ਸਰ, ਕਿਸ ਤਰ੍ਹਾਂ ਦਾ ਲੱਗਦਾ ਕਿ ਅੱਜ ਆਰਮੀ ਵੱਲੋਂ ਵੀ ਇਹ ਰਾਹਤ ਸਮੱਗਰੀ ਲੋਕਾਂ ਵੱਲ ਪਹੁੰਚਾਈ ਜਾ ਰਹੀ ਹੈ?
ਹਾਂ, ਆਰਮੀ ਦਾ ਸਾਨੂੰ ਇਹ ਅ, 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 ਲਾਭ ਮਿਲਦਾ ਜੀ। ਜਿਹੜੀ ਰਾਹਤ ਸਮੱਗਰੀ ਆਈ ਹੁੰਦੀ ਹੈ, ਇਹਨਾਂ ਨਾਲ ਅਸੀਂ ਡਿਸਕਸ ਕਰ ਲੈਂਦੇ ਆ। ਉਹ ਰਾਹਤ ਸਮੱਗਰੀ ਜਿਹੜੀ ਹੈ, ਜੇ ਅਮ, ਪਾਣੀ ਵਾਲੇ ਪਾਸੇ ਆ, ਇਹ ਸਾਡੇ ਨਾਲ ਜਾਂਦੇ ਆ ਬੇੜੀ ਲਾ ਕੇ, ਜਿਹੜਾ ਉਹ ਰਾਹਤ ਸਮੱਗਰੀ ਜਿਹੜੀ ਉਹਨਾਂ ਪਿੰਡਾਂ ਵਿੱਚ ਪਹੁੰਚਾ ਦਿੱਤੀ ਜਾਂਦੀ ਆ। ਤੇ ਜਿਹੜੇ ਉਧਰੋਂ ਪਿੰਡਾਂ, ਪਾਣੀ ਵਾਲੇ ਪਿੰਡਾਂ ਤੋਂ ਜਿਹੜੀ ਸੰਗਤ ਆਉਂਦੀ ਆ, ਉਹ ਸ- ਇੱਥੋਂ ਰਾਸ਼ਨ ਵੀ ਛਕ ਲੈਂਦੀ ਆ। ਸੁੱਕਾ ਰਾਸ਼ਨ ਵੀ ਉਹਨਾਂ ਨੂੰ ਦੇ ਦਿੱਤਾ ਜਾਂਦਾ, ਪਾਣੀ ਵੀ ਦੇ ਦਿੱਤਾ ਜਾਂਦਾ। ਜਿਹੜੀ ਚੀਜ਼ ਮੰਗਦੇ ਆ, ਅਸੀਂ ਉਹਨਾਂ ਨੂੰ ਇੱਥੋਂ ਦੇ ਦਿੱਤੀ ਜਾਂਦੀ ਆ। ਤੇ ਜਿਹੜੀ ਫੌਜ ਵੱਲੋਂ ਵੱਡੇ ਪੱਧਰ ਤੇ ਜਿਹੜੀ ਆ, ਜਿੱਥੇ ਵੀ ਕੋਈ ਤੰਗੀ ਮਸ਼ੂ ਤੰਗੀ ਮਹਿਸੂਸ ਹੁੰਦੀ ਆ ਵੀ ਇੱਥੇ ਲੋੜ ਹੈ ਤੇ ਅਸੀਂ ਨਹੀਂ ਜਾ ਸਕਦੇ, ਪਾਣੀ ਵਗੈਰਾ ਉੱਥੇ ਹੁੰਦਾ, ਉੱਥੇ ਫਿਰ ਇਹ ਸਾਡੇ ਨਾਲ ਸਾਡੀ ਮਦਦ ਕਰਦੇ।